ਜੀ। ਇਹ ਭਾਜੀ ਹੋਣੀ ਸਾਹਿਬ ਤੁੰਗ ਬੜੀ ਮੰਨੀ ਪਰਮੰਨੀ ਹੈਸੀਅਤ ਆ, ਇਹ ਵਲਾਂਸੀਆ ਰਹਿੰਦੇ ਸ਼ਹਿਰ ਦੇ ਵਿੱਚ। ਸੋ ਇਹ ਵੀ ਇੱਕ ਮੈਚ ਪਿਛਲੇ ਸਾਲ ਵੀ ਇਹਨਾਂ ਨੇ ਮੈਚ ਕਰਾਇਆ ਸੀ ਕਬੱਡੀ ਦੇ। ਸੋ ਅੱਜ ਸਪੈਸ਼ਲ ਚੱਲ ਕੇ ਬਾਰਸੀਲੋਨਾ ਪਹੁੰਚੇ ਆ। ਤੇ ਤੁਹਾਨੂੰ ਬਾਰਸੀਲੋਨਾ ਕਿੱਦਾਂ ਲੱਗਾ ਜੀ ਇੱਥੇ ਆਜ਼ਾਦ ਚੜ੍ਹਦੀ ਕਲਾ ਦਾ?
ਹਾਂਜੀ, ਬਹੁਤ ਵਧੀਆ ਮੈਚ ਹੋ ਰਹੇ ਆ। ਧੰਨਵਾਦ ਤੁਹਾਡਾ ਸਭ ਤੋਂ ਪਹਿਲਾਂ ਹੈਪੀ ਭਾਜੀ। ਤੇ ਬਹੁਤ ਵਧੀਆ ਮੈਚ ਹੋ ਰਹੇ ਆ ਤੇ ਬੜਾ ਭਰਾਵਾਂ ਦਾ ਪਿਆਰ ਮਿਲਿਆ ਵਾ। ਤੇ ਵਲੈਂਸੀਆ 'ਚ ਵੀ ਅਸੀਂ ਦੂਜਾ ਕਬੱਡੀ ਕੱਪ ਜਿਹੜਾ ਉਹ ਕਰਾਉਣ ਜਾ ਰਹੇ ਹਾਂ। ਵੀਰ ਖਾਲਸਾ ਗਰੁੱਪ ਵੱਲੋਂ ਇਹ ਕਬੱਡੀ ਕੱਪ ਕਰਵਾਇਆ ਜਾ ਰਿਹਾ ਵਾ। 9 ਸਤੰਬਰ ਦਿਨ ਸ਼ਨੀਵਾਰ ਨੂੰ ਦੂਜਾ ਕਬੱਡੀ ਕੱਪ ਵਲੈਂਸੀਆ 'ਚ ਕਰਵਾਇਆ ਜਾ ਰਿਹਾ। ਸਾਰੇ ਦੋਸਤਾਂ, ਮਿੱਤਰਾਂ, ਭੈਣਾਂ, ਭਰਾਵਾਂ ਅੱਗੇ ਹੱਥ ਜੋੜ ਕੇ ਬੇਨਤੀ ਕਰਦੇ ਆ ਕਿ ਸਾਰੇ ਜਣੇ ਹੁੰਮ ਹੁਮਾ ਕੇ ਪਹੁੰਚੋ ਤੇ ਸਾਡਾ ਹੌਸਲਾ ਵਧਾਓ। ਧੰਨਵਾਦ ਜੀ।
ਸੋ ਜਰੂਰ ਜਿੱਦਾਂ ਇੱਥੇ ਰੌਣਕ ਮੇਲੇ ਬੱਝੇ ਆ, ਇਦਾਂ ਹੀ ਤੇ ਤੁਹਾਡੇ ਮੇਲੇ ਦੇ ਵੀ ਜਰੂਰ ਪੂਰਾ 9 ਸਤੰਬਰ ਨੂੰ ਪੂਰਾ ਭਰੂਗਾ ਉੱਥੇ ਵਲਾਂਸੀਆ ਦੇ ਵਿੱਚ ਵੀ। ਪਿਛਲੀ ਵਾਰੀ ਅਸੀਂ ਉੱਥੇ ਪਹੁੰਚੇ ਸੀ, ਭਾਜੀ ਹੋਣਾ ਕੋਲ ਬੜਾ ਮਾਣ ਸਤਿਕਾਰ ਇਹਨਾਂ ਨੇ ਦਿੱਤਾ ਸਾਨੂੰ। ਸੋ ਇਸ ਸਾਲ ਵੀ ਅਸੀਂ ਜਰੂਰ ਪਹੁੰਚਾਂਗੇ, ਵੱਧ ਚੜ੍ਹ ਕੇ ਪਹੁੰਚਾਂਗੇ। Thank you very much ਭਾਈ ਤੁਹਾਡਾ ਇੱਥੇ ਪਹੁੰਚਣ।
Welcome ਜੀ, welcome.